ਦਾ।
ਗੁਰੂ ਤੇ ਗੁਰੂ ਹੈ ਬਾਣੀ ਜੀ, ਗੁਰੂ ਹੈ ਬਾਣੀ। ਬਾਣੀ ਵਿੱਚ ਵਾਸਾ ਗੁਰਾਂ ਦਾ, ਬਾਣੀ ਗੁਰੂ ਤੇ ਗੁਰੂ ਹੈ ਬਾਣੀ। ਬਾਣੀ ਹੈ ਸਰੂਪ ਗੁਰਾਂ ਦਾ।
ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰਦੁਆਰੇ ਆ ਕੀ ਕਰਨਾ? ਜਾਂ ਤੇ ਬਾਣੀ ਗਾਉਣੀ ਹੈ ਤੇ ਗੁਰਮੁਖੋ ਜਾਂ ਬਾਣੀ ਨੂੰ ਸੁਣਨਾ। ਗਾਵੋ, ਸੁਣੋ, ਪੜੋ ਨਿਤ ਭਾਈ। ਇੱਕ ਦਿਨ ਦੀ ਗੱਲ ਨਹੀਂ ਵੀ ਇੱਕ ਦਿਨ ਜਪਜੀ ਸਾਹਿਬ ਦਾ ਪਾਠ ਕਰ ਲਿਆ ਜੀ, ਇੱਕ ਦਿਨ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ। ਨਹੀਂ, ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਅੰਮ੍ਰਿਤ ਸਰ ਦਾ ਅਰਥ ਅੰਮ੍ਰਿਤ ਰੂਪੀ ਸਰੋਵਰ ਵਿੱਚ, ਭਾਵ ਸਤ ਸੰਗਤ ਵਿੱਚ ਬਹਿ ਕੇ ਆਪਣੇ ਅੰਦਰ ਦੀ ਮੈਲ ਨੂੰ ਧੋਣਾ, ਕਿਉਂਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਾਹੀ ਬਗਾਨਾ, ਸਗਲ ਸੰਗ ਹਮਕੋ ਬਨ ਆਈ। ਤੇ ਮਹਾਰਾਜ ਕਹਿੰਦੇ ਐ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀਆਂ ਸਿਰ ਬਾਣੀ ਦਾ ਅਰਥ ਪਤਾ ਕੀ ਹੈ? ਜਿਹੜੀ ਬਾਣੀ ਸਾਰੀਆਂ ਬਾਣੀਆਂ ਦੇ ਨਾਲੋਂ ਸਰੋਮਣੀ ਤੇ ਸ੍ਰੇਸ਼ਟ ਹੈ। ਠੀਕ ਹੈ, ਸੰਸਾਰ ਤੇ ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਹੈ, ਸਿੱਖ ਸਾਰੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰਦਾ, ਪਰ ਨਾਲ ਇੱਕ ਗੱਲ ਹੋਰ ਵੀ ਕਹਿੰਦੇ ਆ, ਧਾਰਮਿਕ ਗ੍ਰੰਥ ਮਹਿਜ ਜਾਂ ਕੇਵਲ ਪੜ੍ਹਨ ਵਾਸਤੇ ਨਹੀਂ ਹੁੰਦੇ, ਧਾਰਮਿਕ ਗ੍ਰੰਥਾਂ ਦੇ ਮੁਤਾਬਕ ਸਾਨੂੰ ਆਪਣਾ ਜੀਵਨ ਢਾਲਣਾ ਪੈਣਾ। ਪੋਥੀ ਪੁਰਾਨ ਕਮਾਈਐ, ਭਾਉ ਬੱਟੀ ਇਤ ਤਨ ਪਾਈਐ, ਸੱਚ ਬੂਝਨ ਆਨ ਜਲਾਈਐ। ਖੈਰ ਮੈਂ ਸਮਾਪਤੀ ਕਰਦੇ ਹਾਂ ਕਿਉਂਕਿ ਭਾਈ ਸਾਹਿਬ ਨੇ ਸਮਾਂ ਲਾਉਣਾ ਹੈ। ਤੇ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਦੇਖੋ ਮਹਾਰਾਜ ਕਿਵੇਂ ਪਿਆਰ ਦੇ ਨਾਲ ਸਾਨੂੰ ਕਲਾਵੇ ਵਿੱਚ ਲੈ, ਕੋਈ ਡੇਰੇਦਾਰ ਗੁਰੂ ਹੈ ਜਿਹੜਾ ਤੁਹਾਨੂੰ ਇੱਦਾਂ ਕਲਾਵੇ ਵਿੱਚ ਲੈ ਲਏਗਾ? ਇਹ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਭਾਵੇਂ ਮਹਿਲਾਂ ਵਿੱਚ ਲੈ ਜਾਓ, ਭਾਵੇਂ ਕੁੱਲੀਆਂ ਵਿੱਚ ਲੈ ਜਾਓ, ਪਰ ਇੱਕ ਗੱਲ ਚੇਤੇ ਰੱਖਿਓ, ਜਿਸ ਕੁੱਲੀ ਵਿੱਚ ਵੀ ਗੁਰੂ ਕੀ ਬਾਣੀ ਹੋਵੇ ਤੇ ਸੱਚ ਜਾਣਿਓ ਉਹ ਕੁੱਲੀ ਵੀ ਮਹਿਲਾਂ ਦੇ ਨਾਲੋਂ ਸੋਭਨੀਕ ਹੋ ਜਾਂਦੀ ਹੈ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇਈ ਅਸਤਲ ਸੋਨ ਚੌਬਾਰੇ। ਜਿੱਥੇ ਨਾਮ ਨ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਮਹਾਰਾਜ ਕਹਿੰਦੇ ਉਹ ਤੇ ਨਗਰ ਵੀ ਉਜਾੜਾਂ ਦੇ ਸਮਾਨ ਹੈ, ਜਿੱਥੇ ਰਹਿਣ ਵਾਲੇ ਲੋਕ ਗੁਰੂ ਕੀ ਬਾਣੀ ਨਾਲ ਨਹੀਂ ਜੁੜੇ। ਵੈਸੇ ਨਗਰ ਦਾ ਅਰਥ ਹੈ ਹਿਰਦਾ। ਕਬੀਰ ਜਿਹ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ, ਭੂਤ ਵਸੈ ਤਨ ਮਾਹਿ। ਇੱਕ ਪਾਸੇ ਭਗਤ ਜੀ ਕਹਿੰਦੇ ਕਬੀਰ ਸੰਤਨ ਕੀ ਝੁਗੀਆਂ ਭਲੀ, ਭਟਕ ਸਤੀ ਗਾਓ, ਆਗ ਲੱਗੋ ਤੈ ਧੌਲ ਹਰ, ਜੈ ਨਾਹੀ ਹਰ ਕੋ ਨਾਉ। ਕਹਿਣ ਤੋਂ ਭਾਵ ਤੁਹਾਡੇ ਘਰ ਤਾਂ ਹੀ ਸੋਭਦੇ ਆ ਜੇ ਤੁਹਾਡੇ ਘਰ ਵਿੱਚ ਗੁਰੂ ਕੀ ਬਾਣੀ ਹੋਵੇ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੀ ਇਹੀ ਸੋਚ ਸੀ ਕਿ ਹਰੇਕ ਸਿੱਖ ਦੇ ਘਰ ਵਿੱਚ ਗੁਰਬਾਣੀ ਹੋਵੇ, ਹਰੇਕ ਸਿੱਖ ਅੰਮ੍ਰਿਤ ਦੀ ਦਾਤ ਲਵੇ, ਹਰੇਕ ਸਿੱਖ ਅੰਮ੍ਰਿਤ ਵੇਲੇ ਦੀ ਸੰਭਾਲ ਕਰੇ। ਮਹਾਰਾਜ ਕਹਿੰਦੇ ਬਾਣੀਆਂ ਸਿਰ ਬਾਣੀ, ਪਰ ਅੱਗੇ ਕਹਿੰਦੇ ਜਿਨ ਕੋ ਨਦਰ ਕਰਮ ਹੋਵੇ, ਕਹਿੰਦੇ ਜਿਨ੍ਹਾਂ ਤੇ ਅਕਾਲ ਪੁਰਖ ਪਰਮਾਤਮਾ ਦੀ ਮਿਹਰ ਹੁੰਦੀ ਹੈ ਨਾ, ਹਿਰਦੈ ਤਿਨਾ ਸਮਾਣੀ, ਇਹ ਅੰਮ੍ਰਿਤਮਈ ਬਾਣੀ ਉਹਨਾਂ ਦੇ ਹਿਰਦੇ ਵਿੱਚ ਵਸ ਜਾਂਦੀ ਹੈ, ਭਾਵ ਉਹ ਗੁਰਬਾਣੀ ਦੇ ਮੁਤਾਬਕ ਜੀਵਨ ਜਿਉਂਦੇ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ। ਅਸੀਂ ਤੇ ਹਰ ਰੋਜ਼ ਅੰਮ੍ਰਿਤ ਪੀਣਾ ਸੀ ਗੁਰੂ ਦੀ ਸੰਗਤ ਵਿੱਚ ਆ ਕੇ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਮਹਾਰਾਜ ਕਹਿੰਦੇ ਗੁਰੂ ਦੇ ਦਰ ਤੇ ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਪਰ ਉਹਨਾਂ ਦੇ ਹਿਰਦੇ ਸਰਸਾਰ ਹੁੰਦੇ ਹੈ ਜਿਹੜੇ ਮਨ ਹਿਰਦੇ ਕਰਕੇ ਗੁਰੂ ਦੀ ਵਿਚਾਰ ਨੂੰ ਸੁਣ ਲੈਂਦੇ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸੋ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ, ਕਿਉਂਕਿ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਕੁਝ ਦਿਨ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਕੇ ਹਟੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਵੀ ਮਨਾਇਆ ਗਿਆ ਹੈ। ਆਉਣ ਵਾਲੇ ਸਮੇਂ ਵਿੱਚ ਗੁਰਤਾ ਗੱਦੀ ਦਿਹਾੜਾ ਮਨਾਉਣਾ ਹੈ। ਪਰ ਇਹ ਦਿਹਾੜੇ ਮਨਾਏ ਤਾਂ ਹੀ ਸਫਲ ਹੈ ਜੇ ਅਸੀਂ ਆਪ ਬਾਣੀ ਦੇ ਨਾਲ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਨਾਲ ਜੁੜੀਏ। ਵਹਿਮਾਂ ਭਰਮਾਂ ਵਿੱਚੋਂ ਨਿਕਲੋ ਭਾਈ, ਨਸ਼ਿਆਂ ਦਾ ਤਿਆਗ ਕਰੋ, ਪਤਿਤ ਪੁਣਾ ਛੱਡੋ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣੋ। ਕਿਉਂਕਿ ਗੁਰਦੁਆਰਾ ਗੁਰਸਾਗਰ ਸਾਹਿਬ ਵੀ ਅਕਾਲ ਬੁੰਗੇ ਵਿਖੇ ਹਰ ਮੱਸਿਆ ਦੇ ਵਾਲੇ ਦਿਨ ਅੰਮ੍ਰਿਤ ਸੰਚਾਰ ਹੁੰਦਾ ਹੈ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਨਾਲ ਜੋੜਿਆ ਸੀ। ਆਓ ਇੱਕੋ ਹੀ ਧਾਰਨਾ ਪੜ੍ਹਨੀ ਹੈ, ਜਿਨ੍ਹਾਂ ਦੇ ਸੰਡੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਦੇਖੋ ਦੁਨੀਆ ਤੇ ਅਸੀਂ ਕਿੰਨੇ ਮਿੱਤਰ ਬਣਾਏ। ਆਓ ਫਲਾਣਾ ਮੇਰਾ ਮਿੱਤਰ, ਉਹ ਫਲਾਣਾ ਮਿੱਤਰ। ਵੈਸੇ ਤਾਂ ਮਿੱਤਰਤਾ ਦਾ ਉਦੋਂ ਪਤਾ ਲੱਗਦਾ ਜਦੋਂ ਔਖਾ ਸਮਾਂ ਆਵੇ, ਹਨਾ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਸਾਡਤ, ਕੋ ਨ ਆਵਤ ਨੇਰੈ। ਪਰ ਮਹਾਰਾਜ ਕਹਿੰਦੇ ਮਿੱਤਰ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨਸ਼ਿਆਂ ਵਿੱਚ ਲਾਉਂਦੇ ਆ, ਜਿਹੜੇ ਤੁਹਾਨੂੰ ਕੁਰਾਹੇ ਪਾਉਂਦੇ ਆ। ਮਿੱਤਰ ਉਹ ਨੇ ਜਿਨ੍ਹਾਂ ਨੂੰ ਮਿਲ ਕੇ ਤੁਹਾਡੀ ਭੈੜੀ ਮੱਤ ਦਾ ਨਾਸ ਹੋ ਜਾਵੇ। ਜਿਨ੍ਹਾਂ ਦੇ ਸੰਡੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਪਰ ਸਾਹਿਬ ਜੀ ਕਹਿੰਦੇ ਹਉ ਢੂੰਢੇਂਦੀ ਜੱਗ ਸੁਭਾਇਆ, ਮੈਂ ਸਾਰੇ ਜਗਤ ਵਿੱਚੋਂ ਢੂੰਡ ਲਿਆ, ਪਰ ਜਨ ਨਾਨਕ ਬਿਰਲੇ ਕੇਈ, ਉਹ ਬਿਰਲੇ ਹੈ। ਤਾਂ ਹੀ ਤੇ ਸਿੱਖ ਰੋਜ਼ ਇਹ ਅਰਦਾਸ ਕਰਦਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਆਓ ਇੱਕੋ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਦੇ ਹਾਂ। ਮੇਰੇ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਬਾਬਾ ਜਸਦੇਵ ਸਿੰਘ ਜੀ ਸੰਗਰੂਰ ਵਾਲੇ, ਉਹਨਾਂ ਨੇ ਆਪ ਜੀ ਨੂੰ ਗੁਰਬਾਣੀ ਕੀਰਤਨ ਸੁਣਾ ਕੇ ਨਿਹਾਲ ਕਰਨਾ।